ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਗਈ ਜੀ ਇੱਕ ਮਾਰਚ, ਟਾਈਮ ਸਾਢੇ ਅੱਠ ਨੌ ਹੋ ਗਏ ਹੋਣੇ ਆ। ਲੱਗੇ ਵੇ ਜੀ ਰਿਪੇਅਰ ਕਰਨ। ਮਿਲੋ ਲਾਣੇਦਾਰ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਲਾਣੇਦਾਰ ਬੜਾ ਵਿੱਚ ਮਸ਼ੀਨ ਦੇ ਆ ਕੱਢਿਆ ਤਾਂ ਬਾਈ ਆਪਾਂ ਨੇ ਬੈੱਡ ਬਹੁਤ ਭਰਿਆ ਵਾ ਸੀ। ਆਹ ਇਹ 'ਚੋਂ ਜਿਹੜਾ ਡਬਲ ਥ੍ਰੈਸ਼ਰ ਆ, ਇਹਦੇ ਵਿੱਚ ਮਾਲ ਭਰਿਆ ਵਾ ਸੀ, ਆਹ ਕੱਢ ਕੇ ਹਟੇ ਆ। ਹੁਣ ਇਹਦੀਆਂ ਪੱਤੀਆਂ, ਇੱਕ ਮਿੰਟ, ਆਹ ਵਾਲੀਆਂ ਪੱਤੀਆਂ ਬਾਈ ਘਸ ਗਈਆਂ। ਹੁਣ ਇਹਦਾ ਪਾਸਾ ਬਦਲ ਕੇ ਪਾਵਾਂਗੇ ਆਪਾਂ। ਆਪਾਂ ਪਿਛਲੇ ਸਾਲ ਜਦੋਂ ਲੈ ਕੇ ਆਏ ਦੀ ਮਸ਼ੀਨ ਪੰਜਾਬ ਤੋਂ, ਉਦੋਂ ਨਵੀਆਂ ਪਾਈਆਂ ਦੀਆਂ। ਹੁਣ ਇਹ ਤੁਹਾਨੂੰ ਪਤਾ ਬੜਾਂਗਾ ਮਸ਼ੀਨ ਦਾ ਆਪਾਂ ਚੰਗਾ ਕਰਿਆ ਵਾ, ਚੱਲ ਬਹੁਤ ਗਈ ਮਸ਼ੀਨ, ਉਹਦੇ ਕਰਕੇ ਹੁਣ ਪਾਸਾ ਬਦਲ ਕੇ ਪਾਵਾਂਗੇ। ਤੇ ਆਹ ਮੈਂ ਦਿਖਾਉਣਾ ਤੁਹਾਨੂੰ, ਜਿਹੜੇ ਮੇਰੇ ਵੀਰਾਂ ਨੇ ਦੇਖਿਆ ਵੀ ਪਲੇਟ ਚੜੀ ਦੀ, ਜਦੋਂ ਹਰ ਹਰ ਚ ਆਪਾਂ ਚਲਾਉਂਦੇ ਸੀ ਕਰਨਾਟਕਾ, ਚੜ੍ਹ ਕੇ ਆ ਪੱਤੀਆਂ ਪੁੱਤੀਆਂ ਵਿੰਗੀਆਂ ਹੋਈਆਂ ਵੀਆਂ ਕਾਫੀ। ਦੇਖ ਰਹੇ ਜੇ ਹੋ ਗਈਆਂ ਸਿੱਧੀਆਂ ਠੀਕ ਆ, ਨਹੀਂ ਫਿਰ ਚਲਾ ਦਾਂਗੇ ਇੱਕ ਨੇ। ਗੈਰ ਡਰਮ ਦਾ ਬੁਰਾ ਹਾਲ ਹੋਇਆ ਵਾ ਪੱਤੀਆਂ ਦਾ, ਇਹ ਤਾਂ ਚੱਲ ਇੱਕ ਨਹੀਂ ਚਲਾ ਦਾਂਗੇ, ਜੀਰੀ 'ਚ ਦੇਖਾਂਗੇ ਹੁਣ, ਕਣਕ 'ਚ ਤਾਂ ਇੱਕ ਨਹੀਂ ਚਲਾ ਦੇਣੀ ਆਪਾਂ ਨੇ। ਬਾਕੀ ਲੱਗੇ ਵੇ ਆ ਜੀ ਰਿਪੇਅਰ ਕਰਨਾ। ਆਹ ਆਪਣੀ ਉਹ ਆ ਗਿਆ ਸੀਗਾ ਕੱਲ੍ਹ ਥਰੈਸ਼ਰ ਬਾਸਕਟ ਦੇ ਆਏ ਦੀ, ਆਪਣਾ ਰੈਡੀ ਹੋ ਕੇ ਆ ਗਿਆ। ਅੱਜ ਦੇਖ ਰਹੇ ਹਾਂ ਜੇ ਸ਼ਾਮ ਤੱਕ ਪੈ ਜਾਵੇ। ਰਸਬਾਰਾਂ ਲੱਗ ਕੇ ਇਹਦੀਆਂ ਆ ਗਈਆਂ। ਇਹਦੀਆਂ ਆਪਾਂ ਤਾਰਾਂ ਪਾਉਣੀਆਂ ਹਜੇ, ਆਹ ਟੁੱਟੀਆਂ ਵੀਆਂ ਆਲੀਆਂ, ਇਹ ਚੜਾਉਣੇ ਆ। ਬਾਕੀ ਫੋਰਮੈਨ ਨਾਲ ਕਰਾਉਣੇ ਆ ਗੱਲ ਵੀ ਕੀ ਕੀ ਕਰਿਆ। ਹਾਂਜੀ ਫੋਰਮੈਨ ਜੀ, ਉਹ ਪ੍ਰਧਾਨ ਜੀ, ਦੱਸੋ ਕੀ ਕੀ ਕਰਤਾ?
ਹਾਂਜੀ, ਰਬੜਾਂ ਪੈ ਗਈਆਂ, ਰਸ ਬਾਰਾਂ ਲੱਗ ਗਈਆਂ, ਬੈੱਡ ਕੱਢ ਕੇ ਬਾਹਰ ਸਫਾਈ ਹੋ ਗਈ ਹੈ।
ਹਾਂਜੀ ਹਾਂਜੀ, ਰਪਟਾਂ ਬਾਈ ਆਪਾਂ ਨੇ ਟੋਟਲੀ ਰਪਟਾਂ ਪਾਤੀਆਂ, ਐ ਨਹੀਂ ਦੇਖਿਆ ਵੀ ਕਿਹੜੀ ਪੈਣੀ ਵਾਲੀ ਕਿਹੜੀ ਨਹੀਂ।
ਗੈਡ ਡਰਮ ਦੀਆਂ ਗੈਡ ਡਰਮ ਦੀਆਂ ਪੱਤੀਆਂ ਪੁੱਤੀਆਂ ਦੇਖ ਜਿਹੜੀਆਂ ਨੇ।
ਕਿਉਂ ਫੋਰਮੈਨ?
ਹਾਂ ਹਾਂ, ਟੋਟਲੀ ਪੈ ਗਈਆਂ,
ਜ਼ਿੰਦਗੀ ਦੀ ਸਾਰੀ ਪਾਤੀ ਆਪਾਂ ਨੇ। ਹੁਣ ਵੀ ਆਏ ਆ, ਦੇਖਣ ਦੀ ਲੋੜ ਨਹੀਂ ਹੈਗੀ।
ਸ਼ਾਇਦ ਨਹੀਂ ਰਹਿੰਦੀ ਕੋਈ
ਆ ਇਹਦੇ ਵਾਲੇ ਸਾਰੇ ਬੈਰਿੰਗ ਬੂਰਿੰਗ ਜਿਹੜੇ ਪੈਣ ਵਾਲੇ ਹੁੰਦੇ ਆ ਸਭ ਪਾਤੇ। ਹੁਣ ਬੈਰਿੰਗ ਹੁਣ ਦੇਖਾਂ ਇਹ ਜਿਹਨੂੰ ਗਰੀਸ ਆਉਂਦਾ ਉਹ ਨਹੀਂ, ਜਿਹਨੂੰ ਨਾ ਆਇਆ ਫਿਰ ਉਹ ਪੱਟ ਕੇ ਉਹਦਾ ਇਲਾਜ ਕਰਾਂਗੇ।
ਨਾ ਇਲਾਜ ਹੋਇਆ ਤਾਂ ਨਵੇਂ ਪਾਵਾਂਗੇ, ਹੋਰ ਕੀ।
ਹਾਂ, ਤਾਂ ਹੀ ਬਾਈ ਆਪਾਂ ਉਰੇ ਵਰਕਸ਼ਾਪ ਕੋਲ ਲਿਆਏ ਦੀ ਵੀ ਨਹੀਂ ਫਿਰ ਗੇੜੇ ਵੱਜੀ ਜਾਂਦੇ ਆ, ਕਦੇ ਕੁਛ ਰਹਿ ਗਿਆ, ਕਦੇ ਕੁਛ ਰਹਿ ਗਿਆ। ਤੇ ਆਹ ਆਪਾਂ ਤੁਹਾਨੂੰ ਦੱਸਿਆ ਦੀ ਵੀ ਚੈਨ ਪਾਉਣੀ ਆ ਅਸੈਂਬਲੀ ਵਾਲੀ। ਬਾਕੀ ਬੈੱਡ ਰੱਖਿਆ ਅੱਜ ਕੱਢ ਕੇ। ਬੈੱਡ ਬਾਈ ਪਿਛਲੀ ਵਾਰੀ ਜਦੋਂ ਲਿਆਂਦੀ ਸੀ ਉਦੋਂ ਵੀ ਨਹੀਂ ਕੱਢਿਆ, ਹੁਣ ਪਹਿਲੀ ਵਾਰ ਕੱਢਿਆ ਇਹ ਬੈੱਡ। ਆਹ ਸ਼ਾਫਟ ਕੱਢੀ ਵੀ ਆ, ਥਰੈਸ਼ਰ ਵਾਲੀ ਸਾਰੀਆਂ ਜਿੰਨੀਆਂ ਵੀ ਰਫਟਾਂ ਦੀਆਂ ਟੋਟਲੀ ਬੜੀਆਂ ਛੋਟੀਆਂ ਸਾਰੀਆਂ ਹੀ ਪਾਤੀਆਂ ਬਾਈ ਆਪਾਂ ਨੇ, ਕੋਈ ਰਿਪੇਅਰ ਦੀ ਕੱਚ ਨਹੀਂ ਛੱਡੀ। ਰਿਪੇਅਰ ਦਾ ਕੋਈ ਮੇਜਰ ਦਾ ਕੋਈ ਨਹੀਂ ਨਿਕਲੀ, ਬਸ ਆਪਣੇ ਵੱਲੋਂ ਆਪਾਂ ਤਸੱਲੀ ਕਰਤੀ ਮਸ਼ੀਨ ਦੀ। ਬਾਕੀ ਗੇਅਰ ਦਾ ਤੇਲ ਉਹ ਚੇਂਜ ਕਰਾਂਗੇ, ਰਿਡਕਸ਼ਨਾਂ ਦਾ ਤੇਲ ਚੇਂਜ ਕਰਾਂਗੇ। ਹੋਰ ਕਿਆ ਕਰਨਾ ਜੀ? ਬਸ
ਹਾਂ, ਗੇਅਰ ਗੇਅਰ ਦਾ ਤੇਲ ਸਾਰਾ ਕੱਢ ਕੇ, ਨਵਾਂ ਟੈਂਸ਼ਨਾਂ ਦਾ ਕੱਢ ਕੇ, ਬਸ ਹੋਰ ਤਾਂ।
ਮੇਜਰ ਹੋਰ ਮੇਜਰ ਬਾਈ ਕੰਮ ਕੋਈ ਨਹੀਂ ਮਸ਼ੀਨ ਨੇ ਕੱਢਿਆ ਆਪਣੀ ਨੇ, ਐਵੇਂ ਤੁਹਾਨੂੰ ਕਹੀ ਜਾਈਏ ਵੀ ਐਂ ਹੋ ਗਿਆ ਉਹ ਹੋ ਗਿਆ। ਰਾਣੀ ਨੇ ਐ ਟਿੱਪ ਟੌਪ ਚੱਲੀ, ਅੱਗੇ ਵੀ ਟਿੱਪ ਟੌਪ ਚੱਲੂਗੀ ਇਹ, ਕਿਉਂਕਿ ਜਦੋਂ ਆਪਾਂ ਭਵਨ ਤੋਂ ਲੈ ਕੇ ਆਏ ਸੀ ਉਹਨੇ ਕਿਹਾ ਸੀ ਵੀ ਰਿਪੇਅਰ ਕੋਈ ਨਹੀਂ ਹੈਗੀ, ਵੀ ਉਹ ਗੈਡਰਾਂ ਵਾਲੇ ਪੱਲੇ ਦੇ ਵੀ ਬੁਸ਼ ਪੈਣ ਵਾਲੇ ਆਪਾਂ ਉਹ ਪਾ ਦਿੱਤੀ। ਬਾਕੀ ਆਪਣੇ ਵੱਲੋਂ ਆਪਾਂ ਤਸੱਲੀ ਸਾਰੀ ਕਰਕੇ ਲੈ ਗਏ ਸੀਗੇ ਘਰੋਂ, ਉਹਦੇ ਕਰਕੇ ਜਾਣੀ ਕਿ ਇੱਕ ਸੀਜ਼ਨ ਚੱਲੀ ਵੀ ਲਈ ਦੀ ਉਹ ਆਪਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪਰ ਆਪਣੀ ਤਸੱਲੀ ਕਰਨੀ ਬਣਦੀ ਹੈ। ਜਿਵੇਂ ਨਿੰਦਰ ਨੇ ਕਰੀ ਆ ਹੁਣ ਨਵੀਂ ਮਸ਼ੀਨ ਦੀ ਲਿਆ ਕੇ, ਉਵੇਂ ਬਈ ਕਰਨੀ ਪੈਂਦੀ ਹੈ। ਕੰਪਨੀ ਵਾਲਿਆਂ ਦਾ ਕੰਮ ਕੰਪਨੀ ਵਾਲਿਆਂ ਦਾ ਹੁੰਦਾ, ਜਦ ਤੱਕ ਬੰਦਾ ਆਪ ਤਸੱਲੀ ਨਹੀਂ ਕਰਦਾ ਉਹਦੇ ਵਰਗੀ ਮੌਜ ਨਹੀਂ ਹੈ। ਬਾਕੀ ਲੱਗੇ ਹੋਏ ਜੀ ਹੁਣ ਆ ਇਹਦੀਆਂ ਕਰਦੇ ਅੱਜ ਪੱਤੀਆਂ ਬਦਲ ਕੇ ਪਾਉਣੇ ਆ ਪਾਸਾ, ਇਹ ਕਰਕੇ ਫਿਰ ਇਹ 'ਚ ਪਾਉਣੇ ਆ ਥਰੈਸ਼ਰ ਬਾਸਕਟ। ਫਿਰ ਤੁਹਾਨੂੰ ਦੱਸਾਂਗੇ। ਫੋਨ ਵੀ ਆਏ ਬਾਈ, ਮੈਸੇਜ ਬਹੁਤ ਆਏ ਆ ਬਾਈ, ਦੱਸਿਓ ਡਬਲ ਥਰੈਸ਼ਰ ਦੀ ਸੈਟਿੰਗ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੱਥੇ ਬੰਨਣਾ ਕੀ ਕਰਨਾ ਹੈ। ਪਿਛਲੇ ਸਾਲ ਜਿੱਥੇ ਬੰਨ੍ਹ ਕੇ ਲੈ ਗਏ ਸੀ ਉੱਥੇ ਹੀ ਬੰਨਾਂਗੇ। ਬਾਕੀ ਕਟਰ ਦਾ ਕੰਮ ਉਹ ਤੁਹਾਨੂੰ ਦੱਸਿਆ ਬਾਈ ਆ, ਇਹਦੀਆਂ ਫਿੰਗਰਾਂ ਪੈਣੀਆਂ, ਸਟੈਪ ਪੈਣੀਆਂ, ਹੋਰ ਬਸ ਟੈਨਾ ਟੂਨਾ ਕਸਣ ਵਾਲੀਆਂ ਪਈਆਂ, ਉਹ ਕਸਾਂਗੇ।
ਰੰਗੇ ਦੇ ਸਾਲਾ ਬੰਤਰੀਆਂ ਚ ਪਾ ਲਈ ਮੈਂ ਕਹਿੰਦਾ ਸਾਲਾ ਚੁਕੜ ਜਿਹਾ।
ਹੂੰ ਲਓ ਜੀ ਪੱਤੀਆਂ ਪਾਤੀਆਂ ਘੁਮਾ ਕੇ, ਆ ਹੋਇਆ ਹੀ ਨਹੀਂ ਸਿੱਧਾ, ਇੱਕਣ ਛੱਡਤਾ। ਬਾਕੀ ਇਹਦੇ ਵਾਲੀਆਂ ਰਹਿ ਗਈਆਂ, ਕਿਆ ਕਹਿੰਦੇ ਰਫਟਾਂ ਬੈੱਡ ਵਾਲੀਆਂ, ਖੋ ਆ ਇੱਧਰ ਖੋਲ੍ਹਣੀ, ਇੱਧਰ ਵਾਲੀ ਖੋਲ੍ਹ ਲਈ, ਆ ਇਹ ਰਹਿ ਗਈਆਂ। ਆ ਕੱਲ੍ਹ ਨੂੰ ਥਰੈਸ਼ਰ ਪਾ ਦਾਂਗੇ। ਅੱਜ ਚੈਨਾ ਚੂਨਾ ਕੱਢੀਆਂ ਉਹਨਾਂ ਦੇ ਪੈੜ ਪੂੜ ਕੱਢ ਕੇ ਰੱਖੇ ਪਏ ਆ, ਕੱਲ੍ਹ ਨੂੰ ਪਾਉਂਦੇ ਆ ਪੈੜ ਪੂੜ, ਕੱਲ੍ਹ ਨੂੰ ਲਵੇ ਲਾ ਦਾਂਗੇ। ਫਿਰ ਲੱਗਦੇ ਆ ਕਟਰ ਨੂੰ।
ਅੱਜ ਬਸ ਵੀਡੀਓ ਬਣੀ ਨਹੀਂ, ਲੱਗੇ ਰਹੇ। ਹੁਣ ਜਾਣਾ ਨਹਾਉਣੇ ਨੂੰ ਯਾਰ, ਰੋਟੀ ਦਾ ਤਿਆਰੀ ਚੱਲ ਪਈ, ਨਹਾ ਕੇ ਆ ਕੇ ਰੋਟੀ ਪਕਾਉਂਦੇ ਆ। ਚਲੋ ਜੀ, ਅੱਜ ਇੰਨਾ ਕੀ ਬਲੌਗ ਆ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ 'ਚ। ਧੰਨਵਾਦ।